ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਜੋ ਕਾਰਵਾਈ ਹੁੰਦੀ ਹੈ, ਕੋਈ ਖਾਸ ਗੱਲ ਨਹੀਂ ਹੁੰਦੀ, ਨਾਰਮਲ ਇਨਸਪੈਕਸ਼ਨ ਹੈ ਇਹ। ਤੇ ਬਾਕੀ ਦੁਕਾਨਦਾਰਾਂ ਨੂੰ ਅਸੀਂ ਤਾਂ ਪਹਿਲਾਂ ਹੀ ਸ਼ੁਰੂ ਚ ਆਉਣ ਸਾਰ ਹੀ ਕਹਿ ਰਹੇ, ਆਪਣੀ ਦੁਕਾਨ ਤੇ ਕੰਮ ਕਰੋ। ਉਹ ਬਸ ਹੁਣ ਖੋਲ ਲੈਣਗੇ ਦੋ ਮਿੰਟਾਂ 'ਚ ਬਸ। G S T ਦੀ ਇਨਸਪੈਕਸ਼ਨ ਸੀਗੀ ਬਸ। ਨਹੀਂ, ਅੱਜ ਕੁਝ ਨਹੀਂ ਕੀਤਾ ਜੀ ਹੋਰ। ਬਾਕੀ ਉਹ ਅਲੱਗ-ਅਲੱਗ ਟਾਈਮ ਤੇ ਜਿਵੇਂ ਉੱਤੋਂ ਇੰਸਟਰਕਸ਼ਨਸ ਆਉਂਦੀਆਂ, ਉਸੇ ਹਿਸਾਬ ਨਾਲ ਕਰਦੇ ਹਾਂ ਜੀ ਅਸੀਂ। ਹਾਂਜੀ, ਜੋ ਵੀ ਹੁੰਦਾ ਜੀ, ਬਸ ਬਿਲਕੁਲ ਜੀ, ਹਾਂਜੀ। ਨਹੀਂ, ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਹੁੰਦੇ। ਇਹ ਗੌਰਵ ਭਾਈ ਜਰੀਵਾਲਾ ਤੇ ਜੀ, ਠੀਕ ਹੈ ਜੀ।
ਰੇਡ ਕੀਤੀ ਹੈ ਤੇ ਸਾਡੇ ਨਾਲ ਧੱਕਾ?
ਨਹੀਂ, ਅ, ਕਿਸੇ ਵੱਲੋਂ ਕਿਸੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ। ਕਿਸ ਤਰ੍ਹਾਂ ਦਾ ਧੱਕਾ ਹੋ ਰਿਹਾ, ਹੁਣ ਕਿਵੇਂ ਧੱਕਾ ਕਿਵੇਂ ਕਵਾਂਗੇ ਆਪਾਂ?
ਦੁਕਾਨਾਂ ਦਾ ਪਹਿਲਾਂ ਹੀ ਕੰਮ ਬੰਦ ਹੋਇਆ ਪਿਆ।
ਨਹੀਂ ਨਹੀਂ, ਅਸੀਂ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ, ਕਿਸੇ ਕਿਸਮ ਦਾ ਕੋਈ ਧੱਕਾ ਨਹੀਂ ਕਿਸੇ ਨਾਲ ਹੋਣਾ ਤੇ ਨਾ ਅੱਜ ਹੋਇਆ ਨਾ ਕੱਲ ਹੋਵੇ। ਤੇ ਇਸ ਕਰਕੇ ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਧੱਕਾ ਨਹੀਂ ਹੋਣਾ, ਆਪਣਾ ਨਾਰਮਲ ਕੰਮ ਕਰੋ ਬਸ ਜੀ, ਠੀਕ ਹੈ ਜੀ, ਹਾਂਜੀ।
ਆਨਲਾਈਨ ਸ਼ਾਪਿੰਗ ਲੋਕ ਕਰਨ ਲੱਗ ਗਏ ਜੀ ਦੁਕਾਨਾਂ ਦੀ।
ਤਾਂ ਇਹ ਰੂਟੀਨ ਚੈਕਿੰਗ ਸੀਗੀ। ਜਿਹੜਾ ਡਾਕੂਮੈਂਟ ਸੀਗੇ, ਕੋਈ ਬਿੱਲ ਵਗੈਰਾ ਆ ਜੇ ਸੀਗੇ, ਉਹਦੇ ਵਿੱਚ ਜਿਹੜੇ ਅਧਿਕਾਰੀ ਸੀ, G S T ਦੀ ਚੈਕਿੰਗ ਸੀ। ਕੁਛ ਵੀ ਦੁਕਾਨਦਾਰਾਂ ਨੇ ਕਹਿੰਦਾ ਪੂਰਾ ਕੋਆਪਰੇਟ ਕੀਤਾ ਤੇ ਕੋਈ ਧੱਕੇਸ਼ਾਹੀ ਵਾਲੀ ਗੱਲ ਨਹੀਂ। ਜੋ ਵੀ ਇੰਸਟਰਕਸ਼ਨਸ ਆ ਗਵਰਨਮੈਂਟ ਦੀਆਂ, ਉਹਦੇ ਅਕੋਰਡਿੰਗ ਜਿਹੜੀ ਹੈ ਹਦਾਇਤਾਂ ਦੇ ਮੁਤਾਬਕ ਚੈਕਿੰਗ ਸੀਗੀ। ਇਹ ਜਿਹੜੀ ਹੁੰਦੀ ਰਹਿੰਦੀ ਹੈ ਵਾਰ ਵਾਰ। ਤੇ ਦੁਕਾਨਦਾਰਾਂ ਨੇ ਵੀ ਪੂਰਾ ਸਹਿਯੋਗ ਕੀਤਾ। ਤਾਂ ਦੁਕਾਨਾਂ ਹੁਣ ਇੱਕ ਵਾਰੀ ਬੰਦ ਕਰਤੀਆਂ ਸੀ, ਹੁਣ ਦੁਬਾਰਾ ਦੁਕਾਨਾਂ ਜਿਹੜੀਆਂ ਹੈਗੀਆਂ ਸ਼ਟਰ ਚੱਕੇ ਜਾਣਗੇ, ਕਿਉਂਕਿ ਜਿਹੜੇ ਅ, ਦੁਕਾਨਦਾਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਆਪਾਂ। ਦੇਖੋ ਵੀਰੇ, ਦੇਖੋ ਦੇਖੋ ਜੀ, ਦੇਖੋ ਜੀ, ਦੇਖੋ ਜੀ ਸਾਈਡ ਤੇ।
ਆ ਜਾਓ, ਆ ਜਾਓ।
ਅੰਕਲ, ਦੇਖੋ।
दुकानें कोई नहीं दुकानें कोई पर्टिकुलर बंद नहीं है।
ਅਸੀਂ ਕਿਸੇ ਨੂੰ ਨਹੀਂ ਕਿਹਾ ਬੰਦ ਕਰਨ ਵਾਸਤੇ, ਨਾ ਹੀ ਕੋਈ ਸਾਨੂੰ ਉਹਨਾਂ ਨੇ ਹਰਾਸ ਕੀਤਾ, ਕੋਈ ਕਿਸੇ ਤਰੀਕੇ ਦੀ।
मार्केट कोई वो तो सारा तो अपनी इंटेंशन है, सब मार्केट एक साथ है वैसे ही। ना ना, जमा नहीं, बहुत नॉर्मली।
ਨਰੇਸ਼ ਜੀ, ਕੋਈ ਧੱਕਾ ਨਹੀਂ, ਰੂਟੀਨ ਚੈਕਿੰਗ ਸੀ। ਇਹਦੇ ਵਿੱਚ ਕੋਈ ਵੀ ਉਹ ਕਹਿ ਮਤਲਬ ਕੋਈ ਬਿਆਨਬਾਜ਼ੀ ਜਾਂ ਕਹਿਣ ਵਾਲੀ ਗੱਲ ਨਹੀਂ ਹੈ। ਉਹਨਾਂ ਨੇ ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਹੈ। ਬਾਕੀ ਦੁਕਾਨਦਾਰਾਂ ਨੇ ਇਕੱਠਾ ਹੋਣਾ ਹੀ ਹੁੰਦਾ ਆਪਸ ਦੇ ਵਿੱਚ, ਇੱਕ ਦੂਜੇ ਨਾਲ ਖੜੇ ਆ ਜੀ।
ਕਿਹੜਾ ਵਿਆਹ ਧਰਿਆ ਸੀ, ਦੁਕਾਨਦਾਰ ਇਕੱਠੇ ਹੋਏ ਆ, ਕੋਈ ਅਹ, ਉਹ ਗੱਲ ਕਿੱਧਰ ਗਿਆ ਉਹ?
ਨਹੀਂ ਨਹੀਂ।
ਸਰ, ਇੱਕ ਮਿੰਟ, ਇੱਕ ਮਿੰਟ। ਦੁਕਾਨਦਾਰ ਇਕੱਠੇ ਹੋਏ ਆ।
ਚੈਕਿੰਗ ਸੀਗੀ ਆਹ ਗੌਰਵ ਭਾਈ ਅ, ਵਾਲਿਆਂ ਦੇ। ਤਾਂ ਹੁਣ ਦੁਬਾਰਾ ਉਹਦੇ ਰੋਸ ਦੇ ਵਿੱਚ ਕਿ ਕੋਈ ਧੱਕੇਸ਼ਾਹੀ ਨਾ ਹੋਵੇ, ਤਾਂ ਸਾਰੇ ਦੁਕਾਨਦਾਰ ਜਿਹੜੇ ਹੈਗੇ ਆ ਇਕੱਠੇ ਹੋਏ ਸੀ। ਸ਼ਟਰ ਬੰਦ, ਹੁਣ ਤੇ ਦੁਬਾਰਾ ਸ਼ਟਰ ਜਿਹੜੇ ਆ ਅ, ਚੱਕ ਲਏ ਜਾਣਗੇ।
ਦੇਖੋ ਜੀ।
ਕਿਸੇ ਗੱਲ ਦੀ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਬਾਜ਼ਾਰ ਸਾਰਾ ਨਾਲ ਹੈ, ਇਸ ਗੱਲ 'ਚ ਕੋਈ ਦੋ ਰਾਏ ਨਹੀਂ ਹੈ, ਨਾਲ ਹੀ ਰਹੂਗਾ।
ਵਪਾਰੀ ਵਪਾਰੀ ਕਿਉਂ ਭੇਟ ਚੜ ਜਾਂਦਾ ਹਰ ਕੰਮ ਦੇ ਵਿੱਚ?
ਵਪਾਰੀ ਉਹਦਾ ਵਪਾਰੀ ਨੂੰ ਚੜਾਇਆ ਜਾਂਦਾ ਨਾ ਜੀ, ਹਰ ਥਾਂ ਤੇ ਚੜਾਇਆ ਜਾਂਦਾ ਵਪਾਰੀ ਨੂੰ, ਕਿਉਂ ਵਪਾਰ ਪਹਿਲਾਂ ਹੀ ਵਪਾਰ ਹੈ ਨਹੀਂਗਾ।
ਕਹਿੰਦੇ ਰੀੜ੍ਹ ਦੀ ਹੱਡੀ ਵਪਾਰੀ ਹੈ।
ਫਿਰ ਵਪਾਰੀ ਨਾਲ ਮੇਰੀ ਗੱਲ ਸੁਣੋ ਜੀ, ਨਾਲ ਦਾ ਵਪਾਰੀ ਟੈਕਸ ਦਿੰਦਾ ਹੈਗਾ, ਸਾਰਾ ਕੁਝ ਕਰਦਾ ਹੈਗਾ, ਤੇ ਨਾਲੇ ਸਾਰੀ ਗੱਲਬਾਤ ਵਪਾਰੀ ਤੇ ਹੀ ਆਉਂਦੀ ਹੈ। ਤੇ
ਸਰ, ਕਿੰਨੇ ਕਿੰਨੇ ਅਧਿਕਾਰੀ ਸੀ, ਕਿੰਨੇ ਬੰਦੇ ਆਏ ਸੀ?
ਹਾਂਜੀ, ਪੰਜ ਸੱਤ ਬੰਦੇ ਸੀਗੇ ਜੀ, ਤੇ ਕਿਸੇ ਗੱਲ ਦੀ ਕੋਈ ਪਰੇਸ਼ਾਨ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਨਹੀਂ, ਸਾਰਾ ਬਾਜ਼ਾਰ ਨਾਲ ਹੈ ਜੀ, ਕੁਝ ਵੀ ਉਹਨਾਂ ਨੇ ਕੋਈ ਤਕਲੀਫ ਨਹੀਂ।
ਕਿੰਨੇ ਬੰਦੇ? ਅੱਛਾ, ਕੀ ਅੰਦਰ ਟੀਵੀ ਤੇ ਆਵਾਂਗੇ। ਤੁਸੀਂ ਆਹ ਇੱਕ ਗੱਲ ਕਹੀ ਹੈ, ਕਹਿੰਦੇ ਸਾਰੇ ਵਪਾਰੀ ਤੇ ਚੜ ਜਾਂਦੇ ਆ, ਅੱਜ ਕਿਵੇਂ ਚੜ ਗਏ?
ਚੜੀ ਜਾਂਦੇ ਜੀ। ਹੁਣ ਕ- ਦੇਖੋ ਕਿਹਨੂੰ ਰੋਕਾਂਗੇ ਆਪਾਂ? ਨਹੀਂ ਰੋਕ ਸਕਦੇ ਕਿਸੇ ਨੂੰ। ਰੋਕੋ, ਬੋਲੋ ਕਿਹਨੂੰ ਰੋਕੋ?
ਮਤਲਬ ਹੈਗੀ ਸੀ ਗੱਲਬਾਤ?
ਹਾਂਜੀ, ਨਹੀਂ, ਕੋਈ ਗੱਲ ਨਹੀਂ ਜੀ, ਨਾ ਨਾ।
ਕੋਈ ਟੀਕਾ ਨਹੀਂ ਲਾਇਆ? ਸਰ, ਜਦੋਂ ਅੰਦਰ ਆਏ ਤਾਂ ਉਹਨਾਂ ਕੀ ਗੱਲਬਾਤ ਕੀਤੀ, ਕੀ ਤੁਹਾਨੂੰ ਕੀ
ਹਾਂਜੀ, ਉਹਨਾਂ ਨੇ ਰੂਟੀਨ ਚੈਕਿੰਗ ਕਰਨੀ ਹੈ, ਕਹਿੰਦੇ ਕਰ ਲਓ, ਕੋਈ ਦਿੱਕਤ ਨਹੀਂ।
ਦੱਸਿਆ ਤੁਹਾਨੂੰ G S T ਤੋਂ ਆਏ, ਕਿਹੜੇ ਵਿਭਾਗ ਤੋਂ ਆਏ, ਦੱਸਿਆ?
ਹਾਂਜੀ, ਨਹੀਂ ਆਈ ਨਹੀਂ ਸਮਝ।
ਇਹ ਇੱਕ ਹੈ ਜਿਹੜਾ ਵਪਾਰੀਆਂ ਦਾ ਸਾਰਾ ਜੋ ਦੁਕਾਨਦਾਰ ਇਕੱਠੇ ਸੀ ਅੱਜ, ਇਹਦਾ ਸਬੂਤ ਵੀ ਦਿੱਤਾ ਵੀ ਕਿਸੇ ਦੁਕਾਨਦਾਰ ਨਾਲ ਕੋਈ ਧੱਕਾ ਖਾਂਦਾ ਕਰਦਾ ਕੋਈ ਮੁਲਾਜ਼ਮ ਤਾਂ ਇਕੱਠੇ ਹੋਣਗੇ ਅਸੀਂ।
ਹਾਂਜੀ ਹਾਂਜੀ ਹਾਂ, ਇਕੱਠੇ ਹੋਣਗੇ, ਹੋਏ ਵੀ ਹੈ, ਹੋਣਗੇ ਵੀ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ, ਸਾਰਾ ਵਪਾਰੀ ਨਾਲ ਹੈ।
ਕਿੰਨਾ ਕੁ ਵਪਾਰ ਰਹਿ ਗਿਆ ਜੀ ਹੁਣ ਜੇ ਗੱਲ ਕੀਤੀ ਔਰ ਜਿਹੜੇ ਆ ਹੁਣ ਆਨਲਾਈਨ ਸ਼ਾਪਿੰਗ ਹੋ ਗਈ ਤੇ ਜ- ਜਿਹੜੇ ਆਊਟਲੈਟ ਖੁੱਲੇ ਆ, ਪੁੱਛੋ ਕਿੰਨਾ ਕੁ ਕੰਮ ਆ ਹੁਣ ਵਪਾਰੀਆਂ ਕੋਲੇ?
ਵਪਾਰ ਤਾਂ ਹੈ ਇਹ ਵਪਾਰ ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਜੀ, ਵਪਾਰ ਤਾਂ ਵਪਾਰ ਹੌਲੀ ਹੌਲੀ ਖਤਮ ਹੋ ਜਾਣਾ।
ਇਹ ਤਾਂ ਮਸ਼ਹੂਰ ਮੰਨੀ ਜਾਂਦੀ ਸੀ ਇਹ ਮਾਰਕੀਟ,
ਹੋਰ ਦੱਸੋ, ਕਰੀ ਜਾਂਦੇ ਆ।
ਕਿੰਨੇ ਪਰਸੈਂਟ ਕੰਮ ਰਹਿ ਗਿਆ ਜੇ ਗੱਲ ਕੀਤੀ?
ਪਰ ਕੰਮ ਕਾਹਦਾ ਜੀ? ਜੇ ਕੋਈ ਲੱਗ ਗਿਆ ਤਾਂ ਠੀਕ ਹੈ, ਨਹੀਂ ਬੈਠੇ ਆ ਤੜਕੇ ਤੇ ਲੈ ਕੇ ਸ਼ਾਮ ਤੱਕ, ਕੰਮ ਕੋਈ ਕੰਮ ਨਹੀਂ ਹੈ। ਇਹ ਤੀਰ ਤੋਂ ਇਹ ਇਹ ਤੀਰ ਤੁੱਕਾ ਹੈ,
ਆ ਆਹ ਦਿਨਾਂ ਦੇ ਵਿੱਚ ਬਿਲਕੁਲ ਕੱਲਾ ਟਾਈਮ ਨਹੀਂ ਸੀ ਤੁਹਾਡੇ ਕੋਲੇ।
ਇਹ ਤੀਰ ਤੁੱਕਾ ਜੀ, ਬਸ ਜੇ ਲੱਗ ਗਿਆ ਠੀਕ ਹੈ, ਨਹੀਂ ਬੈਠੇ।
ਖੋਲੋਗੇ ਦੁਕਾਨ? ਖੋਲੋਗੇ?
ਹਾਂਜੀ, ਖੋਲਣ ਦੁਕਾਨਾਂ ਖੋਲਣੀਆਂ ਹੀ ਹੈ, ਸਾਡਾ ਇਹਨਾਂ ਇਹਨਾਂ ਬਿਨਾਂ ਦੁਕਾਨਾਂ ਬਿਨਾਂ ਕੀ ਬਣਦਾ?
ਖੋਲੀਆਂ ਦੁਕਾਨਾਂ। ਕੀ ਕਹਿੰਦੇ ਸੀ ਤੁਸੀਂ?
ਨਹੀਂ ਦੱਸਦਾ ਸੀਗਾ ਜੀ, ਮਹਿੰਗਾਈ ਹੈ ਜੀ। ਦੇਖੋ, ਕੰਮ ਦਾ ਕੁਛ ਤਾਂ ਆਨਲਾਈਨ ਨੇ ਫਰਕ ਬਹੁਤ ਜ਼ਿਆਦਾ ਪਾਇਆ ਹੋਇਆ ਬਾਜ਼ਾਰਾਂ ਨੂੰ, ਕੁਛ ਮਹਿੰਗਾਈ ਹੈ ਜੀ।
ਮਹਿੰਗਾਈ, ਆਪਣਾ ਐਪਲ ਦਾ ਫੋਨ ਪਤਾ ਕਿੰਨੇ ਦਾ? ਪੌਣੇ ਦੋ ਲੱਖ ਦਾ।
ਪੌਣੇ ਦੋ ਲੱਖ ਰੁਪਏ ਦਾ, ਉਹ ਕਿਸ਼ਤਾਂ 'ਚ ਹੀ ਰਹਿ ਗਏ ਲੋਕ, ਕਿਸ਼ਤਾਂ ਹੀ ਲਾਈ ਜਾਂਦੇ, ਸਾਡੇ ਕੋਲ ਤਾਂ ਪਹੁੰਚਦੇ ਨਹੀਂ ਲੋਕ ਜੀ।
ਤੇ ਉਹ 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 ਮਹਿੰਗਾਈ ਨਹੀਂ ਨਹੀਂ ਮਹਿੰਗਾਈ ਦੀ ਗੱਲ ਮਹਿੰਗਾਈ ਦੀ ਗੱਲ ਨਾ ਕਰੋ, ਮਹਿੰਗਾਈ ਦੀ ਗੱਲ ਨਾ ਕਰੋ। ਬਿਜ਼ਨਸ ਉਹ ਵੀ ਅਹ, ਪਿੱਟ ਤਾਂ ਇੰਨਾ ਕਰਕੇ ਗਏ ਜੀ ਆਨਲਾਈਨ।
ਨਹੀਂ ਜੀ, ਨਹੀਂ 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 ਨਹੀਂ, ਠੀਕ ਹੈ ਤੁਹਾਡੀ ਨਰੇਸ਼ ਜੀ, ਬਿਲਕੁਲ ਹੀ, ਮੈਂ ਕਿਹਾ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਯਾਰ ਮੈਂ ਦੇਖ ਕੇ ਤੁਹਾਨੂੰ ਪਤਾ,
ਕੁਛ ਤਾਂ ਆਉ- ਕੋ- ਨਹੀਂ ਨਹੀਂ, ਬਿਲਕੁਲ ਤੁਸੀਂ ਸਾਰਾ ਤੁਸੀਂ ਸਾਰਾ, ਹਾਂ, ਇਹ ਤਾਂ ਮੈਂ ਤੁਹਾਨੂੰ ਇੱਥੇ ਵੀ ਬੰਦ ਹੋਣ ਵਾਲੀਆਂ ਬਥੇਰੀਆਂ ਬਥੇਰੀਆਂ ਬੰਦ ਹੋ ਗਈਆਂ।
ਮੈਂ ਵੀ ਫੋਟੋਗ੍ਰਾਫ, ਮੈਂ ਵੀ ਦੁਕਾਨ ਬੰਦ ਕਰਤੀ ਆਪਦੀ ਕੰਮ
ਧੋਬੀ ਬਾਜ਼ਾਰ 'ਚ ਹੱਥ ਲਾਓ, ਕਿਹੜੀ ਦੁਕਾਨ ਨੂੰ ਲਾਣਾ ਜੇ ਇਸ ਗੱਲ ਤੇ ਆਨੇ ਹੋ ਤਾਂ। ਪਰ ਲੇਕਿਨ ਜਿਹੜਾ ਕਾਰਨ ਹੈ ਉਹ ਇਹੀ ਹੈ, ਇੱਕ ਤਾਂ ਆਨਲਾਈਨ ਪਲੱਸ
ਵੀ। ਹਰ ਘਰ, ਹਰ ਅੱਗੇ ਕਿਸਾਨ ਦੀ ਗੱਲ ਕਰਦੇ, ਹਰ ਘਰੇ ਥਾਰ ਖੜੀ ਆ, ਹਰ ਘਰੇ।
ਮੈਂ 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 ਸੁ- ਤੁਸੀਂ ਮੇਰੀ ਗੱਲ ਦਾ ਜਵਾਬ ਆਪ ਹੀ ਦੇਤਾ। ਥਾਰ ਖੜੀ ਹੈ ਤਾਂ ਹੀ ਕਿਸ਼ਤਾਂ ਦੀ ਗੱਲ ਕਰਦਾ ਨਾ ਜੀ। ਉਹ ਜਿੰਨਾ ਕੁ ਰੁਪਈਆ ਅਗਲੇ ਦਾ ਆਉਂਦਾ, ਜਿੰਨੇ ਇਨਕਮ ਸੋਰਸ ਹੈ, ਉਹ ਸਾਰੇ ਇੱਕ ਬੈਂਕਾਂ ਨੂੰ ਜਾਈ ਜਾਂਦੇ, ਕਿਸ਼ਤਾਂ ਜਾਈ ਜਾਂਦੀਆਂ ਜੀ। ਸਾਡੇ ਤੱਕ ਤਾਂ ਰੁਪਈਏ ਪਹੁੰਚਦੇ ਹੀ ਨਹੀਂ ਹੈ।
ਆਹੀ ਗੱਲ ਖੜੋਗੇ।
ਲੋ ਆਹੀ ਗੱਲ ਬਸ ਬਸ ਬਸ।
ਚਲੋ ਜੀ, ਹੁਣ ਦੁਕਾਨ ਕਹਿੰਦੇ ਉਹ ਬਾਈ ਅਹ, ਵੀ ਰਹੀ ਨਹੀਂ ਪਹਿਲਾਂ ਵਾਲੇ ਕੰਮ ਕਾਰ ਉਹ ਘੱਟ ਗਏ।
ਹਾਂ, ਇਹ ਸਾਜਨ ਜੀ ਸੀਗੇ ਤੇ ਤੇ ਕੰਮ ਕਾਰ ਮੰਦੇ ਨੇ ਕਹਿੰਦੇ, ਤੇ ਦੁਕਾਨਾਂ ਸ਼ੋਰੂਮ ਜਿਹੜੇ ਹੈਗੇ ਆ ਉਹ ਬੰਦ ਹੋਈ ਜਾਂਦੇ ਆ, ਲੱਖਾਂ ਰੁਪਏ ਲਾ ਕੇ ਜਿਹੜੇ ਹੈਗੇ ਸ਼ੋਰੂਮ।
ਖੋਲਦਾ ਤੇ ਕੰਮ ਚੱਲਦੀ ਕੋਈ ਗਰੰਟੀ ਨਹੀਂ, ਪਰ ਉੱਥੇ ਆਨਲਾਈਨ ਜਿਹੜਾ ਹੈਗਾ, ਆਨਲਾਈਨ ਬਿਜ਼ਨਸ ਹੈ, ਉਹ ਵਧੀ ਫੁੱਲੀ ਜਾਂਦਾ ਕਿਉਂਕਿ ਲੋਕ ਘਰੇ ਬੈਠੇ ਮੰਗਾ ਲੈਂਦੇ ਆ। ਤਾਂ ਹੁਣ ਦੁਕਾਨਾਂ ਦੁਬਾਰਾ ਸ਼ਟਰ ਦੁਬਾਰਾ ਸ਼ਟਰ ਚੱਕ ਦਿੱਤੇ ਨੇ ਦੁਕਾਨਾਂ ਦੇ। ਇਹ ਇੱਕ ਯੂਨਿਟੀ ਦਿਖਾਉਣ ਵਾਸਤੇ ਇੱਕ ਇਕੱਠੇ ਹੋਏ ਸੀਗੇ ਕਿ ਕੋਈ ਧੱਕੇਸ਼ਾਹੀ ਨਾ ਹੋਵੇ। ਤਾਂ ਦੁਬਾਰਾ ਜਿਹੜਾ ਕੰਮਕਾਰ ਆ ਉਸੇ ਤਰ੍ਹਾਂ ਹੁਣ ਚੱਲੂਗਾ। ਇੱਥੇ ਮਿੱਡੂਆ ਸਟਰੀਟ ਹੈ, ਇੱਥੇ ਬਹੁਤ ਹੀ ਅਹ, ਇੱਕ ਮੇਨ ਬਾਜ਼ਾਰ ਦੇ ਵਿੱਚ ਗਲੀ ਹੈ ਇਹ। ਤੇ ਹਾਂਜੀ, ਠੀਕ ਹੈ ਜੀ। ਤਾਂ ਇੱਕ ਨਾਰਮਲ ਚੈਕਿੰਗ ਸੀ G S T ਦੀ, ਤਾਂ ਜਿਹਦੇ ਵਿੱਚ ਕੁਝ ਨਹੀਂ ਨਿਕਲਿਆ। ਆ ਗਿਆ। ਤੇ ਦੁਕਾਨਦਾਰਾਂ ਨੇ ਸਹਿਯੋਗ ਕੀਤਾ ਤੇ G S T normal routine checking ਸੀ। ਹਾਂਜੀ ਬਾਈ।
ਕੀ ਹਾਲ ਹੈ ਵੀਰੇ? ਬਹੁਤ ਵਧੀਆ। ਹਾਂਜੀ, ਰਿਗਾਰਡਿੰਗ ਇਹ ਤਾਂ ਵੈਸੇ ਕੋਈ G S T ਦੇ ਇੰਸਪੈਕਟਰ ਆਏ ਸੀ, ਉਹਨਾਂ ਨੇ ਚੈਕਿੰਗ ਕੀਤੀ, ਉਹਨਾਂ ਨੇ ਨਾਰਮਲ ਚੈਕਿੰਗ ਚਲੇ ਗਏ ਦੁਕਾਨਦਾਰ ਨੂੰ। ਨਾ ਉਹਨਾਂ ਨੂੰ ਦਿੱਕਤ, ਨਾ ਦੁਕਾਨਦਾਰ ਨੂੰ ਕੋਈ ਦਿੱਕਤ ਹੈਗੀ ਹੈ।
ਦੁਬਾਰਾ ਦੁਬਾਰਾ ਖੋਲ।
ਹਾਂ, ਦੁਕਾਨਾਂ ਖੁੱਲੀ ਹੈ।
ਇਹ ਮੇਨ ਬਾਜ਼ਾਰ ਹੈ ਬਠਿੰਡਾ ਦਾ, ਕਿਉਂਕਿ ਇੱਥੇ ਹਰ ਕੋਈ ਆਉਂਦਾ, ਸੈਂਟਰ ਦੇ ਵਿੱਚ ਹੈ ਤੇ ਇੱਕ ਕਰੀਬ ਇੱਕ ਕਿਲੋਮੀਟਰ ਲੰਬੀ ਇਹ ਮਾਰਕੀਟ ਹੈ। ਤਾਂ ਇੱਥੇ ਅੱਜ ਨਾਰਮਲ ਰੂਟੀਨ ਚੈਕਿੰਗ ਹੋਈ ਸੀ, ਜਿਹਦੇ ਵਿੱਚ ਅ, ਅਧਿਕਾਰੀ ਆਏ ਸੀਗੇ ਤਾਂ ਨਾਰਮਲ ਚੈਕਿੰਗ ਕਰਕੇ ਗਏ ਆ, ਕੋਈ ਧੱਕੇਸ਼ਾਹੀ ਵਾਲੀ ਗੱਲ ਨਹੀਂ। ਉਹ ਦੁਕਾਨਦਾਰ ਇੱਕ ਵਾਰੀ ਜਿਹੜੇ ਦੁਕਾਨ ਬੰਦ ਕਰਕੇ ਇੱਥੇ ਇਕੱਠੇ ਹੋਏ ਸੀਗੇ, ਤਾਂ ਹੁਣ ਦੁਬਾਰਾ ਦੁਕਾਨਾਂ ਖੁੱਲ੍ਹ ਗਈਆਂ ਨੇ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।